ਪਿੰਕ ਪਿੰਕ ਜੇ ਦੇਖਿਆ ਬਾਈ, ਘੈਂਟ ਆ ਨਾ ਗੱਲਬਾਤ ਪੂਰੀ। ਸ਼ਾਮ ਨੂੰ ਬਾਈ ਇਹਨਾਂ ਦੇ ਮੀਂਹ ਆ ਜਾਣਾ ਵਾ, ਉਹਨੂੰ ਇੱਕ ਵੀ ਪੰਛੀ ਦੇਖਣ ਨੂੰ ਨਹੀਂ ਮਿਲੂਗਾ। ਖਤਰਨਾਕ ਨਹੀਂ ਕਹਿ ਸਕਦੇ, ਸੁੰਨਾ ਕਹਿ ਸਕਦੇ ਆ ਵੀ ਹਾਂ। ਹਾਂਜੀ ਮਿੱਤਰੋ, ਕਿਵੇਂ ਹੋਗੇ? ਸਵਾਗਤ ਕਰਦੇ ਆ ਬਾਈ ਅੱਜ ਦੇ ਨਵੇਂ ਬਲੌਗ ਦੇ ਨਾਲ। ਬਾਈ ਸ਼ਹਿਰਾਂ ਦੀ ਘੁਟਣ ਨਾਲੋਂ ਨਾ ਤੇ ਪਿੰਡਾਂ ਵਾਲਾ ਖੁੱਲਾ ਏਰੀਆ ਜ਼ਿਆਦਾ ਵਧੀਆ ਹੁੰਦਾ ਵਾ ਮੇਰੇ ਮੁਤਾਬਕ, ਕਿਉਂਕਿ ਜਿਹੜਾ ਬਾਈ ਪਿੰਡਾਂ ਦਾ ਖੁੱਲਾ ਏਰੀਆ ਹੁੰਦਾ ਵਾ ਤੇ ਉੱਥੇ ਆਪਾਂ ਨੂੰ ਆਜ਼ਾਦੀ ਹੁੰਦੀ ਆ ਕਿ ਕੁਝ ਵੀ ਹਨਾ ਆਪਾਂ ਕਰ ਸਕਦੇ ਆ। ਸ਼ਹਿਰਾਂ ਦੇ ਵਿੱਚ ਕਈ ਚੀਜ਼ਾਂ ਦੀ ਰੋਕ ਟੋਕ ਹੁੰਦੀ ਆ ਤੇ ਆਪਣੇ ਬਾਈ ਜਿਹੜੇ ਹਨਾ ਪਿੰਡਾਂ ਵਾਲੇ ਏਰੀਏ ਨੇ ਤੇ ਇੱਥੇ ਕੋਈ ਰੋਕ ਟੋਕ ਨਹੀਂ ਹੈਗੀ। ਤੇ ਆਪਣੇ ਬਾਈ ਜਿਹੜੀ ਧੁੱਪ ਵੀ ਆ ਹਨਾ ਤੇ ਇਸ ਟਾਈਮ ਬਹੁਤ ਤੇਜ਼ ਹੋਈ ਹੋਈ ਆ ਤੇ ਠੰਡੀ ਹਵਾ ਚੱਲਦੀ ਆ ਬਾਈ, ਇੰਨੀ ਕੁ ਜ਼ਿਆਦਾ ਠੰਡੀ ਹਵਾ ਚੱਲਦੀ ਆ ਕਿ ਤੁਸੀਂ ਮਹਿਸੂਸ ਨਹੀਂ ਕਰ ਸਕਦੇ। ਕਿਉਂਕਿ ਆਹ ਦੇਖੋ, ਮੈਂ ਵੀ ਜੈਕਟ ਵੀ ਪਾਈ ਹੋਈ ਆ ਤੇ ਟੀ-ਸ਼ਰਟ ਵੀ ਪਾਈ ਹੋਈ ਆ ਤੇ ਆਪਾਂ ਮਾਸਕ ਵੀ ਲੈ ਕੇ ਰੱਖਦੇ ਆ, ਕਿਉਂਕਿ ਜਿਹੜਾ ਬਾਈ ਇੱਥੇ ਦਾ ਕੰਮਕਾਰ ਆ ਨਾ ਤੇ ਸਾਨੂੰ ਮਾਸਕ ਲੈ ਕੇ ਰੱਖਣੇ ਪੈਂਦੇ ਆ ਤੇ ਸਿਰ ਤੇ ਰੁਮਾਲ ਬੰਨਣਾ ਪੈਂਦਾ, ਕਿਉਂਕਿ ਹੈਲਮਟ ਪਾਉਣਾ ਪੈਂਦਾ ਵਾ। ਪਰ ਬਾਈ ਇਹ ਪਿੰਡਾਂ ਵਾਲੇ ਏਰੀਏ ਨੇ, ਹੈਲਮਟ ਹੈ ਨਾ ਸਾਡੇ ਇੱਥੇ ਇੰਨਾ ਜ਼ਰੂਰੀ ਵੀ ਹੈ ਨਹੀਂਗਾ, ਪਰ ਬਾਈ ਫੇਰ ਵੀ ਆਪਦੀ ਸੇਫਟੀ ਲਈ ਪਾ ਕੇ ਰੱਖਣਾ ਪੈਂਦਾ ਵਾ। ਤਾਂ ਕਰਕੇ ਬਾਈ ਆਪਾਂ ਪੱਗ ਨਹੀਂ ਬੰਨ੍ਹਦੇ ਹੈਗੇ ਹਨਾ, ਤੇ ਸਿਰ ਤੇ ਤਾਂ ਆਪਣੇ ਜੂੜਾ ਵਾ। ਤੇ ਬਾਕੀ ਬਾਈ ਪਿੰਡਾਂ ਦਾ ਮਾਹੌਲ ਆ ਬਹੁਤ ਘੈਂਟ ਆਗਾ ਇੱਥੇ। ਤੇ ਕਦੇ ਕਦੇ ਤਾਂ ਬਾਈ ਦਿਲ ਕਰਦਾ ਹੁੰਦਾ ਵੀ ਨਾਲ ਹਨਾ ਮੰਜਾ ਹੋਵੇ ਤੇ ਇੱਥੇ ਲਾ ਕੇ ਆਪਾਂ ਪੈ ਜਾਈਏ। ਤੇ ਆਹ ਦੇਖਿਓ ਬਾਈ, ਤੁਹਾਨੂੰ ਨਾ ਇੱਧਰਲਾ ਪਾਸਾ ਦਿਖਾਉਂਦੇ ਆ ਤੇ ਇੱਧਰ ਦੇਖੋ ਕਿੰਨਾ ਹਨਾ ਮਤਲਬ ਇੱਥੇ ਆਵਾਜਾਈ ਬਹੁਤ ਘੱਟ ਆ ਤੇ ਜਿਹੜੇ ਆਪਦੇ ਡੰਗਰ ਪਸ਼ੂ ਲੈ ਕੇ ਆਉਂਦੇ ਨੇਗੇ ਤੇ ਜਾਂ ਉਹ ਲੋਕ ਹਨਾ ਜਾਂ ਸਾਈਕਲ ਤੇ ਇੱਧਰ ਆਉਂਦੇ ਨੇਗੇ। ਤੇ ਬਾਕੀ ਮਤਲਬ ਇਹ ਆਮ ਰੋਡ ਨਹੀਂ ਹੈਗਾ, ਇਹ ਆਵਾਜਾਈ ਵਾਲਾ ਰੋਡ ਨਹੀਂ ਹੈਗਾ। ਤੇ ਇਹ ਉਦੋਂ ਮਤਲਬ ਆਉਂਦੇ ਨੇ ਜਦੋਂ ਇੱਥੇ ਆਪਣਾ ਸਾਹਮਣੇ ਕੇਲੇ ਵੱਢਣੇ ਹੋਣ ਇਹਨਾਂ ਨੇ ਜਾਂ ਚਲੋ ਛੱਲੀਆਂ ਹਨਾ ਬਣ ਜਾਣ, ਤੇ ਉਦੋਂ ਇਹਨਾਂ ਨੇ ਆਪਦਾ ਇਹ ਆਵਾਜਾਈ ਦਾ ਹਨਾ ਰੋਡ ਯੂਜ਼ ਕਰਦੇ ਨੇ। ਅਦਰਵਾਈਜ਼ ਇਹ ਨਾਰਮਲੀ ਯੂਜ਼ ਨਹੀਂ ਕਰਦੇਗੇ, ਤੇ ਕਿਉਂਕਿ ਇਹ ਰੋਡ ਥੋੜਾ ਜਿਹਾ ਸੁੰਨਾ ਵਾ, ਸੁੰਨਾ ਨਹੀਂ ਮਤਲਬ ਖਤਰਨਾਕ ਨਹੀਂ ਕਹਿ ਸਕਦੇ, ਸੁੰਨਾ ਕਹਿ ਸਕਦੇ ਆ ਵੀ ਹਾਂ ਇੱਧਰ ਲੋਕ ਕੰਮਕਾਰ ਵਾਲੇ ਆਉਂਦੇ ਨੇ ਹਨਾ, ਮਤਲਬ ਆਮ ਆਮ ਲੋਕ ਨਹੀਂ ਆਉਂਦੇ ਹੈਗੇ ਵੀ ਜਿਹੜਾ ਮਰਜ਼ੀ ਇੱਧਰ ਜੀ ਤੁਰਿਆ ਫਿਰੇ ਹਨਾ। ਤੇ ਬਾਕੀ ਬਾਈ ਇੱਧਰ ਘਰ ਵੀ ਹੈਗੇ ਆ ਹਨਾ, ਜੇ ਦੇਖੋ ਆਹ ਸਾਹਮਣੇ ਘਰ ਆ ਤੇ ਘਰ ਦੇ ਵਿੱਚ ਰਿਹਾਇਸ਼ ਵੀ ਆ ਤੇ ਖੁੱਲਾ ਹਨਾ ਹਵਾਦਾਰ ਘਰ ਆ ਬਾਈ ਇਹ, ਐਨ ਮਤਲਬ ਉੱਪਰ ਤੋਂ ਲੈ ਕੇ ਥੱਲੇ ਤੱਕ ਦੋ ਦੋ ਤਿੰਨ ਤਿੰਨ ਥੱਲੇ ਵੀ ਟਾਕੀਆਂ ਲੱਗੀਆਂ ਹੋਈਆਂ ਨੇ ਤੇ ਉੱਪਰ ਵੀ ਲੱਗੀਆਂ ਹੋਈਆਂ ਨੇ। ਤੇ ਬਾਕੀ ਜਿਹੜੀ ਹਵਾ ਚੱਲਦੀ ਹੈ ਬਾਈ ਇਸ ਟਾਈਮ ਬਹੁਤ ਜ਼ਿਆਦਾ ਚੱਲ ਰਹੀ ਆ, ਕਿਉਂਕਿ ਇਹ ਮੌਸਮ ਜਿਹੜੀ ਠੰਡੀ ਹਵਾ ਚੱਲਦੀ ਆ ਹਨਾ, ਆਪਣੇ ਸਾਹਮਣੇ ਪਹਾੜੀ ਆ ਤੇ ਇਸ ਕਰਕੇ ਬਾਈ ਹਜੇ ਦਿਖ ਨਹੀਂ ਰਹੀ ਹੈਗੀ, ਕਿਉਂਕਿ ਦਰਖਤ ਬਹੁਤ ਨੇਗੇ ਇੱਥੇ, ਤਾਂ ਨਹੀਂ ਦਿਖ ਰਹੀਗੀ। ਤੇ ਇੱਧਰ ਵੀ ਬਾਈ ਆ ਪਹਾੜੀ ਆ ਤੇ ਇਹ ਵੀ ਆਪਾਂ ਨੂੰ ਲੱਗ ਗਈ ਆ, ਬੜੀ ਦੂਰ ਨਹੀਂ ਹੈਗੀ। ਤੇ ਆਪਣੇ ਬਾਈ ਆ ਪੰਛੀ ਦੇਖੋ ਬਾਈ, ਆਹ ਖੇਤਾਂ ਦੇ ਵਿੱਚ, ਸ਼ਹਿਰ ਦੇ ਵਿੱਚ ਤੁਹਾਨੂੰ ਇੱਕ ਵੀ ਪੰਛੀ ਦੇਖਣ ਨੂੰ ਨਹੀਂ ਮਿਲੂਗਾ, ਪਰ ਬਾਈ ਪਿੰਡਾਂ ਦੇ ਵਿੱਚ, ਹਾਂ, ਸ਼ਹਿਰਾਂ ਦੇ ਵਿੱਚ ਬਾਈ ਮਿਲਣਗੇ ਜ਼ਰੂਰ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਨਹੀਂ ਹੋਣਗੇ, ਸ਼ਹਿਰਾਂ ਦੇ ਵਿੱਚ ਹੋਣਗੇ, ਪਰ ਜਿਹੜੀ ਆਹ ਪਿੰਡਾਂ ਵਾਲੀ ਹੈ ਨਾ ਵਾਈਬ ਆ ਨਾ, ਦੇਖੋ ਬਾਈ ਦਰਖਤ ਹਨਾ, ਪੰਛੀ ਕਿਵੇਂ ਟਹਿਲਦੇ ਨੇ, ਮਤਲਬ ਇਹਨਾਂ ਨੂੰ ਵੀ ਪਤਾ ਵੀ ਇਹਨਾਂ ਨੇ ਆਹੀ ਖਾਣੇ ਆ ਤੇ ਇਹਨਾਂ ਦੇ ਵਿੱਚੋਂ ਹੀ ਹਨਾ ਇਹਨਾਂ ਦੀ ਖੁਰਾਕ ਆ। ਇਹ ਆਪਣੇ ਹਨਾ ਜਿਵੇਂ ਪਟਾਕਾ ਲਾ ਦਿੰਦੇ ਨੇ ਤੇ ਕੁਛ ਕਰਤਾ ਵੀ ਹਨਾ ਪਟਾਕੇ ਪਾਉਣੇ ਵੀ ਜਾਨਵਰ ਹਨਾ ਪੰਛੀ ਆ ਜਿਹੜੇ ਛੋਟੇ ਛੋਟੇ ਵੀ ਆਪਦੀ ਫਸਲ ਤੇ ਨਾ ਬੈਠਣ ਹਨਾ ਤੇ ਉਡਾ ਦਿੰਦੇ ਨੇ। ਪਰ ਬਾਈ ਇਹ ਲੋਕ ਇਦਾਂ ਨਹੀਂ ਕਰਦੇ, ਇਹ ਕਹਿੰਦੇ ਨੇ ਵੀ ਜਿਹੜਾ ਖਾਣਾ ਇਹਨਾਂ ਨੇ ਖਾ ਲੈਣਾ ਵਾ ਤੇ ਜ਼ਿਆਦਾ ਨਹੀਂ ਇਹ ਤੰਗ ਕਰਦੇ ਹੈਗੇ। ਤੇ ਬਾਕੀ ਬਾਈ ਇੱਥੇ ਦੇਖੋ ਹਨਾ, ਘੈਂਟ ਆਗਾ ਪੂਰਾ, ਪੰਛੀ ਦੇਖੋ ਟਹਿਲਦੇ ਫਿਰਦੇ ਨੇ, ਚੀਂ ਚਾਂ ਚੀਂ ਚਾਂ ਹੁੰਦੀ ਆ। ਸਾਰਾ ਬਾਈ ਬਾਂਸ ਦਾ ਦਰਖਤ ਆ, ਇਹ ਸਾਰੇ ਬਾਂਸ ਨੇ ਹੈਗੇ ਇੱਧਰ। ਤੇ ਨਾਲ ਹੀ ਇਹਨਾਂ ਨੇ ਹੁਣ ਪਪੀਤੇ ਵੀ ਬੀਜੇ ਹੋਏ ਨੇਗੇ ਛੋਟੇ ਛੋਟੇ, ਤੁਹਾਨੂੰ ਪਪੀਤੇ ਦਿਖਾਉਂਦੇ ਆਂਗੇ। ਤੇ ਇੱਧਰ ਪਪੀਤੇ ਦੇਖੋ ਬਾਈ, ਤੇ ਇਹ ਹੁਣ ਨਵਾਂ ਦਰਖਤ ਲਾਇਆ ਗਾ ਇਹਨਾਂ ਨੇ ਤੇ ਇਹ ਸਾਰੇ ਨਵੇਂ ਨੇਗੇ। ਤੇ ਆਹ ਪਿਆ ਗਾ ਤੰਦੂਰ, ਇਹ ਬਾਰਬੀਕਿਊ ਕਰਨ ਨੂੰ ਇਹਨਾਂ ਦਾ। ਤੇ ਦੇਖੋ ਬਈ, ਤੇ ਇੱਧਰ ਸਾਗ ਵੀ ਖੜਾ ਗਾ ਤੋਰੀਏ ਦਾ, ਹਾਂ ਦੀਂਦਾ ਲਾਲ ਜਿਹੇ ਫੁੱਲਾਂ ਵਾਲਾ, ਪਿੰਕ ਪਿੰਕ ਜੇ। ਦੇਖਿਆ ਬਾਈ, ਘੈਂਟ ਆ ਨਾ ਗੱਲਬਾਤ ਪੂਰੀ। ਐਂ ਆਗਾ ਇੱਥੇ ਸਾਡਾ ਪਿੰਡਾਂ ਦਾ ਮਾਹੌਲ ਆ ਇਹ। ਇਹ ਐਂ ਤੁਹਾਨੂੰ ਮਿਲਣਾ ਜਦੋਂ ਮਰਜ਼ੀ ਆ ਜਿਓ। ਤੇ ਅਸਮਾਨ ਦੇਖੋ ਬਾਈ, ਐਨ ਨੀਲਾ ਚਿੱਟਾ ਜਿਹਾ ਹੋਇਆ ਪਿਆ ਵਾ। ਆਹ ਉਹ ਬਣੀ ਹੋਈ ਆ ਬਦਲੀ ਤੇ ਉੱਥੇ ਮੀਂਹ ਪੈਣ ਦੀ ਪੂਰੀ ਸੰਭਾਵਨਾ ਵਾ। ਇੱਥੇ ਬਾਈ ਇਸ ਤਰ੍ਹਾਂ ਦਾ ਮੌਸਮ ਹੁੰਦਾ ਵਾ ਕਿ ਆਹ ਜਿੰਨੇ ਹਨਾ ਮੰਨ ਲਓ ਵੀ ਸਮੁੰਦਰ ਵਾਲੇ ਏਰੀਏ ਨੇ ਤੇ ਇੱਧਰ ਵੀ ਸਮੁੰਦਰ ਪੈਂਦਾ ਵਾ, ਧੁੱਪ ਪੈ ਰਹੀ ਆ, ਜਦੋਂ ਧੁੱਪ ਜ਼ਿਆਦਾ ਪੈਣ ਦੇ ਕਾਰਨ ਤੇ ਜਦੋਂ ਸੇਕਾ ਵੱਧਦਾ ਵਾ ਤੇ ਫਿਰ ਸਮੁੰਦਰ ਹਨਾ ਪਾਣੀ ਦੀ ਭਾਫ ਬਣਦੀ ਆ, ਪੌਣਾਂ ਬਣਦੀਆਂ ਨੇ। ਤੇ ਮੰਨ ਲਓ ਵੀ ਸਵੇਰੇ ਹਨਾ ਇੰਨੀ ਜ਼ਿਆਦਾ ਧੁੱਪ ਪਈ ਆ ਤੇ ਸ਼ਾਮ ਨੂੰ ਬਾਈ ਇਹਨਾਂ ਦੇ ਮੀਂਹ ਆ ਜਾਣਾ ਵਾ। ਇਹ ਇਸ ਤਰ੍ਹਾਂ ਦਾ ਇਹਨਾਂ ਦਾ ਮੌਸਮ ਹੁੰਦਾ ਵਾ। 12 ਮਹੀਨੇ 30 ਦਿਨ ਇਦਾਂ ਦਾ ਹੀ ਮੌਸਮ ਰਹਿੰਦਾ ਵਾ ਇੱਥੇ। ਤੇ 12 ਮਹੀਨੇ ਮਤਲਬ 8-9 ਮਹੀਨੇ ਵਧੀਆ ਮੌਸਮ ਰਹਿੰਦਾ ਵਾ, 3 ਕੁ ਮਹੀਨੇ ਬਾਈ ਖਰਾਬ ਰਹਿੰਦਾ ਵਾ, ਜੂਨ, ਜੁਲਾਈ, ਹਨਾ ਅਗਸਤ, ਤੇ ਇਹਨਾਂ ਦੇ ਵਿੱਚ ਜ਼ਿਆਦਾ ਮੀਂਹ ਪੈਂਦੇ ਨੇ, ਸਤੰਬਰ ਅਕਤੂਬਰ ਤੱਕ ਵੀ ਪੈ ਜਾਂਦੇ ਨੇ। ਪਰ ਬਾਈ ਜਿਹੜੇ ਜ਼ਿਆਦਾ ਮੀਂਹ ਪੈਂਦੇ ਨੇਗੇ ਉਹ ਪੈਂਦੇ ਨੇਗੇ ਜੂਨ, ਜੁਲਾਈ, ਅਗਸਤ, ਆਹ 3 ਮਹੀਨੇ ਜ਼ਿਆਦਾ ਮੀਂਹ ਪੈਂਦੇ ਨੇਗੇ। ਤੇ ਬਾਕੀ ਅਪ੍ਰੈਲ ਹਨਾ ਮਈ ਤੱਕ ਤਾਂ ਬਸ ਇਦਾਂ ਹੀ ਹੁੰਦਾ ਮੌਸਮ। ਤੇ ਆਹ ਜਿਹੜੀਆਂ ਹੁਣ ਫਸਲਾਂ ਨੇ ਇਹ ਵੀ ਮਤਲਬ ਕੁਛ ਕੁ ਟਾਈਮ ਦੀਆਂ ਮਹਿਮਾਨ ਨੇ। ਤੇ ਆਹ ਮਤਲਬ ਹੁਣ ਲਾਸਟ ਹੀ ਹੋਊਗੀ ਮੇਰੇ ਹਿਸਾਬ ਨਾਲ, ਕਿਉਂਕਿ ਫਰਵਰੀ ਚੱਲਦਾ ਪਿਆ ਵਾ। ਤੇ ਹਾਂ, ਇੱਕ ਦੋ ਬਸ 2 ਕੁ ਮਹੀਨੇ ਹੋਰ ਆ ਇਹਨਾਂ ਕੋਲ, ਜਾਣੀ ਦੀ ਅਪ੍ਰੈਲ ਮਈ ਤੱਕ ਹੋਰ ਆ, ਤੇ ਉਸ ਤੋਂ ਬਾਅਦ ਇਹਨਾਂ ਨੇ ਚੱਕ ਲੈਣਾ ਗਾ ਕੰਮ, ਕਿਉਂਕਿ ਇੱਥੇ ਸਾਰਾ ਏਰੀਆ ਵਾ ਜਿਹੜਾ ਇਹ ਤੇ ਪਾਣੀ ਪਾਣੀ ਹੋ ਜਾਣਾ ਇੱਥੇ, ਤੇ ਪਾਣੀ ਇੱਥੇ ਤੱਕ ਬਾਈ ਵੱਧ ਜਾਂਦਾ ਹੁੰਦਾ ਵਾ। ਤੇ ਦੇਖੋ ਤਾਂ ਹੀ ਇਹ ਰੋਡ ਇਹਨਾਂ ਨੇ ਕੱਚਾ ਰੱਖਿਆ ਹੋਇਆ, ਕੀ ਬਣਾਉਂਦੇ ਨਹੀਂ ਹੈਗੇ ਰੋਡ, ਇਹਨਾਂ ਨੂੰ ਪਤਾ ਵਾ। ਆ ਕੇਲੇ ਦਰਖਤ ਜਿੰਨੇ ਵੀ ਆ ਬਾਈ ਤੁਸੀਂ ਦੇਖਿਓ ਹਨਾ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਤੇ ਆ ਸਾਰੇ ਡੁੱਬੇ ਪਏ ਹੁੰਦੇ ਨੇ। ਇਹਨਾਂ ਦਾ ਇੰਨਾ ਗਰਾਊਂਡ ਲੈਵਲ ਦਾ ਪਾਣੀ ਇੰਨਾ ਨਾ ਲੈਵਲ ਅਪ ਹੋ ਜਾਂਦਾ ਵਾ ਆ ਜਿੰਨੇ ਵੀ ਨਿੰਬੂਆਂ ਦੇ ਦਰਖਤ ਨੇ, ਇਹ ਵੀ ਸਾਰੇ ਡਾਊਨ ਪੈ ਜਾਂਦੇ ਨੇ ਤੇ ਮਤਲਬ ਪਾਣੀ ਆ ਇਹਨਾਂ ਦਾ ਇੱਥੇ ਤੱਕ ਚੜ੍ਹ ਜਾਂਦਾ ਵਾ। ਇਹ ਜਿੰਨਾ ਵੀ ਏਰੀਆ ਬਾਈ, ਇਹ ਸਾਰਾ ਨਹਿਰੀ, ਇਹ ਸਮੁੰਦਰ ਏਰੀਆ ਹੀ ਆ ਇੱਕ ਤਰ੍ਹਾਂ ਦਾ, ਸਮੁੰਦਰ ਕਹਿ ਲਓ ਜਾਂ ਨਹਿਰੀ ਏਰੀਆ ਕਹਿ ਲਓ, ਹਨਾ, ਸਤਲੁਜ ਜਿਹੜਾ ਵੀ ਹੁੰਦਾ ਵਾ। ਤੇ ਇਹਨਾਂ ਦੇ ਤਾਂ ਬਾਈ ਨਾਲ ਹੀ ਨਹਿਰ ਆ ਤੇ ਇੱਥੇ ਤੱਕ ਪਾਣੀ ਆ ਸਾਰਾ ਆ ਜਾਣਾ ਵਾ। ਇਹ ਇਹਨਾਂ ਦੀ ਬਣੀ ਹੋਈ ਆ ਢਾਲ। ਤੇ ਬਾਕੀ ਮੌਸਮ ਦੇਖੋ ਬਾਈ, ਹਨਾ, ਕਿੰਨਾ ਮਤਲਬ ਘੈਂਟ ਆਗਾ। ਤੇ ਆਪਣਾ ਪੰਜਾਬ ਸ਼ਿੰਗਾਰ ਵੀ ਹੋ ਖੜਾ ਵਾ। ਤੇ ਦੇਖੋ ਬਾਈ, ਗੱਲਬਾਤ ਆ ਨਾ ਬਾਈ, ਘੈਂਟ ਲੱਗਦਾ ਗਾ ਪਿੰਡਾਂ ਦੇ ਵਿੱਚ ਰਹਿ ਕੇ। ਤੇ ਪਿੰਡ ਬਾਈ, ਜੇ ਤੁਸੀਂ ਵੀ ਆਉਣਾ ਚਾਹੁੰਦੇ ਹੋ ਨਾ, ਫਿਲਪੀਨ ਦਾ ਨਜ਼ਾਰਾ ਦੇਖਣਾ ਚਾਹੁੰਦੇ ਹੋ, ਤੁਸੀਂ ਆ ਸਕਦੇ ਹੋ। ਤੁਹਾਡੇ ਲਈ ਔਨ ਅਰਾਈਵਲ ਵੀਜ਼ਾ ਫ੍ਰੀ ਹੋਇਆ ਹੋਇਆ ਵਾ, ਫ੍ਰੀ ਨਹੀਂ ਮਤਲਬ ਔਨ ਅਰਾਈਵਲ ਹੋਇਆ ਹੋਇਆ ਵਾ। ਖਰਚਾ ਤੁਹਾਡਾ ਆਪਦਾ ਹੋਊਗਾ, ਤੁਹਾਡੇ ਕੋਲ ਡਾਕੂਮੈਂਟ ਵਧੀਆ ਹੋਣੇ ਚਾਹੀਦੇ ਆ ਤੇ ਤੁਸੀਂ ਆਪਣਾ ਆ ਸਕਦੇ ਹੋ ਫਿਲਪਾਈਨ ਦੇ ਵਿੱਚ 3 ਕੁ ਮਹੀਨੇ, ਹਨਾ। ਤੇ ਜਿਹੜਾ ਆਪਣਾ ਹੁੰਦਾ ਵਾ ਜੂਨ, ਜੁਲਾਈ, ਅਗਸਤ, ਇਹਨਾਂ ਦੇ ਵਿੱਚ ਨਾ ਅਪਲਾਈ ਕਰਿਓ, ਕਿਉਂਕਿ ਇਹਨਾਂ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈਂਦੇ ਨੇ ਤੇ ਫਿਰ ਤੁਹਾਡਾ ਮਤਲਬ ਟ੍ਰਿਪ ਇਹੋ ਜਿਹਾ ਬੈ ਜਿਹਾ ਹੋ ਸਕਦਾ। ਬਾਕੀ ਬਾਈ ਭਰਾ ਆਪਣੇ ਨੂੰ ਕਰ ਲਿਓ ਫੋਲੋ YouTube, ROYAL PENDU STUDIOS ਆਪਣਾ ਚੈਨਲ ਆ, ਤੇ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਬਈ ਜੇ ਬਾਈ ਵੀਡੀਓਸ ਵਧੀਆ ਲੱਗਦੀਆਂ ਨੇ ਤੇ ਕਮੈਂਟ ਜ਼ਰੂਰ ਕਰਿਆ ਕਰਿਓ, ਹਨਾ, ਜ਼ਰੂਰ ਕਰਿਆ ਕਰੋ ਤੇ ਲਾਈਕ ਸ਼ੇਅਰ ਵੀ ਕਰਿਆ ਕਰੋ। ਧੰਨਵਾਦ।